ਲੋ ਜੀ, ਸਤਿ ਸ੍ਰੀ ਅਕਾਲ ਜੀ ਬਾਈ।
ਸਤਿ ਸ੍ਰੀ ਅਕਾਲ ਜੀ।
ਡਾਕਟਰ ਬੁਲਾਇਆ ਬਾਈ ਆਪਾਂ ਨੇ ਹੁਣ।
ਡਾਕਟਰ ਕਹਿੰਦੇ ਬੁਲਾਇਆ, ਭੈਣ ਸਾਰੀ ਖੱਤੀ ਖਾ ਗਿਆ ਚੂਹਾ। ਆਹ ਉਹ ਕਹਿੰਦਾ ਉਹਦੇ ਕਰਕੇ ਆਉਂਦਾ, ਉਹ ਪਰਾਲੀ ਕਰਕੇ।
ਉਹ ਪਰਾਲੀ ਘੇਰੀ ਵੀ ਆ ਬਾਈ, ਅੱਗ ਲਾਈ ਨਹੀਂ ਜਦ।
ਗਾਹਾਂ ਨੂੰ ਸੁੱਟਣੀ ਦੇਣੀ ਪਰਾਲੀ ਉਰੇ।
ਉਹ ਪਰਾਲੀ ਘੇਰੀ ਵੀ ਆ, ਇੱਥੇ ਇੱਕ ਸੂਸਰੇ 'ਚ ਚੂਹਾ ਹੀ ਚੂਹਾ ਏ।
ਸਾਰੀ ਫੋਲੀ ਪਈ।
ਜੀਰੀ ਸਾਲੀ ਵਿਛਾਏ ਦਿੱਤੀ ਦੋ ਦਿਨ।
ਉਹ ਗੱਬੇ ਗੱਬੇ ਜਿੱਥੇ ਪਾਣੀ ਘੱਟ ਚੜਦਾ ਏ।
ਕਿੰਨੀ ਕੁ ਵੱਢੀ ਵੀ ਉੱਥੇ? ਖਾਸੀ ਵੱਢੀ ਵੀ ਹੈ
ਉੱਥੇ ਤਾਂ। ਉੱਥੇ ਖਾਸੀ ਵੱਢਤੀ। ਚੂਹੇ ਨੇ ਸਾਰੀ ਆਹ ਦੇਖ ਪਰਾਲੀ ਪੱਟ ਪੱਟ ਕੇ ਸਿੱਟੀ ਪਈ ਆ। ਰੋਜ਼ ਦਾ ਸਾਲਾ ਦਾਣਾ ਰੋਲਦਾ ਉਹਦੇ ਚ।
ਦਾਣੇ ਦੇ ਤੇ ਅੱਜ?
ਦੇ ਦਿੱਤੇ ਦਾਣੇ ਹੁਣ।
ਹੈਂ?
ਦੇ ਦਿੱਤੇ। ਕਿ ਧੰਨ ਧੰਨ ਕਪਾਲ। ਚੂਹੇ ਦੀ ਦਵਾਈ ਆ ਸਾਲੀ ਚ।
ਆ ਲਿਆ ਕਣਕ ਨੂੰ ਲਾ ਕੇ
ਉੱਧਰ ਵੀ ਸਿੱਟਣੀ ਪੈਣੀ ਆ। ਮਕਰਾਬੀ ਯਾਰ, ਚੂਹਾ ਬਹੁਤ ਜ਼ਿਮੀਂਦਾਰਾਂ ਦੇ ਪੇਸ਼ ਪੈ ਗਿਆ। ਹਨਾ? ਹੋਰ ਕਿਆ ਯਾਰ। ਉੱਧਰ ਵੀ ਸਿੱਟ ਦੇਣੀ ਹੁਣ, ਉੱਧਰ ਵੀ ਸਿੱਟ ਦਿੰਦੇ, ਠੀਕ ਨੀ?
ਹੋਰ।
ਆਹ।
ਦੁਖੀ ਕਰੇ
ਬਹੁਤ ਚੂਹਾ ਵੜ।
ਜਿਹੜੇ ਹਿਸਾਬ ਨਾਲ ਵਢਾਈ ਚੱਲਦੀ ਆ, ਚੂਹੇ ਨੇ ਵੱਢਿਆ ਵਾ ਸਭ ਦੇ ਹੀ ਐਤਕੀ।
ਸਭ ਦੇ ਹੀ ਆ, ਸਾਰੇ ਦਵਾਈ ਪਾਉਂਦੇ ਆ। ਇਹ ਤਾਂ ਮੈਂ ਤੈਨੂੰ ਦੱਸਦਾ ਐ, ਜਾਂ ਤਾਂ ਦਵਾਈ ਸਾਰੇ ਇਕੱਠੇ ਹੀ ਪਾਉਣ, ਤਾਂ ਫਾਇਦਾ।
ਇਹਨੇ ਹੁਣ ਉਰੇ ਤੇ ਭੱਜਣਾ, ਉਧਰ ਚੱਲ ਜਾਣਾ, ਉਧਰ ਉਹਨੇ ਰੱਖਤੀ, ਇੱਧਰ ਫੇਰ ਆ ਜਾਣਾ।
ਜਾਣਾ ਇਹਨੇ। ਫੇਰ ਆ ਜਾਣਾ। ਸਾਰੇ ਇਕੱਠੇ ਹੀ ਸਿੱਟਣ, ਫੇਰ ਫਾਇਦਾ ਹੁੰਦਾ ਇਹਦਾ।
ਇੱਕ ਮੀਂਹ ਨਹੀਂ ਨਾ ਪਿਆ ਐਤਕੀ ਭਰ ਕੇ।
ਹੋਰ।
ਮੀਂਹ ਪਏ ਹੈਗੇ ਜ਼ਰੂਰ ਆ, ਪਾਣੀ ਨਹੀਂ ਚੱਲਿਆ।
ਹਾਂ।
ਖੱਡਾਂ ਨਹੀਂ ਭਰੀਆਂ ਇਹਨਾਂ ਦੀਆਂ, ਨਹੀਂ ਤਾਂ ਲੰਘ ਲੁੰਘ ਜਾਂਦਾ, ਮਰ ਜਾਂਦਾ ਅੱਧਾ ਕੁ।
ਇੱਧਰ ਨਹੀਂ ਹੈਗਾ ਚੂਹਾ ਜਮਾਂ ਹੀ, ਇੱਧਰ ਇਹਦੇ ਕਰਕੇ ਹੀ ਆ ਖਾਲੀ ਜਗ੍ਹਾ।
ਇੱਧਰ ਵੀ ਆ ਖੱਤੀ ਜੀ ਉੱਪਰ ਵਾਲੀ ਚ ਘੱਟ ਆ, ਇਹ ਚ ਘੱਟ ਆ, ਇਹ ਚ ਜ਼ਿਆਦਾ ਏ।
ਇਹ ਚ ਵੀ ਘੱਟ ਆ, ਇਹ ਜ਼ਿਆਦਾ।
ਇਹ ਚ ਕਹਿੰਦਾ ਮੈਂ।
ਥੱਲੇ ਸਿੱਧੀ ਓ ਵੜਤੀ ਆ ਉੱਥੇ।
ਉਹ ਐਂ ਲੱਗੀ ਜਾਂਦਾ ਦੂਰ ਤੇ ਬਿਮਾਰੀ ਪਈ ਵੀ ਹੁੰਦੀ ਜਿਵੇਂ।
ਧਰਤੀ ਦੀ ਹਾਲਾਤ ਹੀ ਸਾਲੇ ਦੇਖ ਤੂੰ, ਐਂ ਹਿਸਾਬ ਲਾ ਲਾ।
ਬਹੁਤ ਵੱਢਿਆ ਵਾ।
ਹੋਰ।
ਉਹ ਤੁਰ ਪੂਗੀ ਕਿ ਨਹੀਂ?
ਕਿਹੜੀ?
ਜਿਹੜੀ ਵੱਢੀ ਆ ਹੁਣ।
ਉਹ ਤੁਰ ਤਾਂ ਪੈਣੀ, ਉਹ ਰਹਿ ਨਹੀਂ ਜਾਂਦੀ ਫਿਰ, ਤੁਰ ਤਾਂ ਪੈਣੀ।
ਹਾਲੇ ਤਾਂ ਟਾਈਮ ਹੈਗਾ ਏ।
ਟਾਈਮ ਤਾਂ ਹੈਗਾ, ਫੇਰ ਵੀ ਸਾਰਾ ਨੁਕਸਾਨ ਤਾਂ ਨੁਕਸਾਨ ਹੀ ਹੈ।
ਚੱਲੀਏ ਫਿਰ ਉੱਧਰ।
ਹਾਂ।
ਚੱਲ ਚੱਲੀਏ, ਦਵਾਈ ਬੰਨ੍ਹੀ ਵੀ ਅੱਜ ਭਾਈ, ਦਵਾਈ ਪਾਉਣਾ ਹੋਇਆ।
ਪੰਜ ਚਾਰ ਪੁੜੀਆਂ ਉੱਧਰ ਵੀ ਜਿੱਥੇ ਖੱਡਾਂ ਖੁੱਡਾਂ ਜੀਆਂ।
ਹਾਂ, ਚੂਹੇ ਨੇ ਲਹੂ ਪੀ ਲਿਆ ਸਾਡਾ ਅੱਜ।
ਹਾਂ, ਚੱਲ ਚੱਲੀਏ।
ਆਹ ਸਾਈਡ ਤੇ ਲੈ ਹੈ ਨਹੀਂ।
ਇੱਧਰ ਕਿੱਧਰ, ਇੱਧਰ ਸਾਲੇ ਇਹਦੇ ਨਾਲ ਵੀ ਨਹੀਂ ਹੈਗੇ ਸੜਕ ਤੇ ਕੋਈ ਖੱਡ। ਉੱਥੇ ਲਿਆਉਂਦਾ, ਤੈਨੂੰ ਕਿਹਾ ਨਹੀਂ ਮੈਂ ਉੱਥੇ ਲਿਆਉਂਦਾ।
PR 126 ਝੋਨਾ ਭਾਈ, ਦੋ ਥੈਲੇ ਯੂਰੀਏ ਦੇ
ਉੱਥੇ ਉਹਨੂੰ ਖੱਡਾ ਪੱਟਣ ਦੀ ਜਗ੍ਹਾ ਹੈਗੀ, ਲੁਕਣੇ ਨੂੰ ਜਗ੍ਹਾ ਹੈਗੀ, ਘਰ ਖਾਲੀ ਜਿਹੇ ਪਏ ਆ ਪਿੱਛੇ। ਉੱਥੇ ਲੁਕਣੇ ਨੂੰ ਵੀ ਜਗ੍ਹਾ ਇਹਨੂੰ।
ਇਹਦੇ ਚ ਰੇਹ ਪਊਗਾ ਹੋਰ?
ਇਹਦੇ ਹਾਲੇ ਦੇਖ ਪਾ।
ਕਿ ਲੋੜ ਨਹੀਂ? ਦੇਖਿਓ ਭਾਈ, ਦੋ ਥੈਲੇ ਪਾਏ ਹਲੇ ਇਹਦੇ ਚ ਆਪਾਂ ਨੇ।
ਕਿੰਨੇ?
ਯੂਰੀਏ ਦੇ ਦੋ ਥੈਲੇ। ਦੋ, 2.25 ਥੈਲਿਆਂ ਦੀ ਔਸਤ ਆਈ ਆ।
ਕਿੱਲੇ ਦੀ ਆਈ ਐ।
ਹੈਂ? ਕਿੱਲੇ ਦੀ, ਹਾਂ।
ਆਹੋ ਫਿਰ।
ਕਿੱਲੇ ਦੀ ਉਹ ਕਹਿੰਦਾ ਮੈਂ ਵੀ ਇਹ ਹੋਰ ਪਾਉਣਾ ਤਾਂ ਦੇਖ ਲੈਂਦੇ ਆ।
ਇਹ ਦੂਆ ਛਿੱਟਾ ਲੱਗ ਲਿਆ ਕਿ ਤੀਆ ਲੱਗ ਲਿਆ ਇਹਨੂੰ?
ਦੂਆ ਲੱਗਿਆ ਏ।
ਦੂਆ ਲੱਗਾ, ਤੀਆ ਲੱਗਣਾ ਹੈ ਨਾ।
ਇੱਕ ਤਾਂ ਪਹਿਲਾਂ ਸੁਪਰ ਵਾਲਾ ਹੀ ਪਿਆ ਏ।
ਹਾਂ, ਇੱਕ ਦੂਆ ਯੂਰੀਏ ਦਾ।
ਯੂਰੀਏ ਦਾ ਏ।
ਬਸ ਦੋ ਚਾਰ ਟੋਟੇ।
ਦੋ ਟੋਟੇ ਯੂਰੀਏ
ਮਾੜੇ ਮੋਟੇ ਗਿਰੂਗਾ ਹੋਰ। ਇੱਕ ਉਹ ਬੱਲਬ ਭੁੱਲਿਆ ਏ। ਨਹੀਂ, ਸਾਹਮਣੇ ਫੌਜੀ ਨੂੰ ਪਤਾ ਲੱਗ ਜਾਂਦਾ ਬੱਲਬ ਦਾ ਵੀ ਲਾਈਟ ਹੈਗੀ ਕਿ ਨਹੀਂ ਹੈਗੀ। ਸਾਲਾ ਮੇਰੇ ਯਾਦ ਵੀ ਤਾਂ ਫੇਰ ਭੁੱਲਿਆ ਏ।
ਚੱਲ ਦੇਖਦੇ ਆ, ਚੱਲ ਚੱਲੀਏ ਫਿਰ।
ਚੱਲ ਚੱਲੀਏ।
ਆ ਕੇ ਲਾ ਜੂਗੇ ਬਾਅਦ ਮਾ।
ਆਹੋ। ਬੱਲਬ ਸਾਲਾ ਉਹ ਖੈਂਚ ਨਾ ਟੰਗ ਹੋਵੇ ਨਾ ਉੱਪਰ, ਉੱਥੇ ਤਾਰ ਲੰਬੀ ਲਿਆਉਂਗੇ।
ਮਕਰਾਬੀ ਜੀ ਵੀ ਬੋਲਦੀ, ਮਕਰਾਬੀ ਉਹ ਤਾਂ ਨਹੀਂ ਵੱਢਦੀ। ਆ ਦੇ।
ਮਕਰਾਬੀ ਵੱਢ ਸਾਲੀ, ਬਿੱਠਾਂ ਸਾਲੀਆਂ ਚੂਹੇ ਦੀਆਂ। ਹਾਂ।
ਤੂੰ ਖੋਜ ਕਰਿਆ ਆ, ਹੈਂ?
ਖੋਜ ਤਾਂ ਹੁਣ ਸਾਲੀ ਮਕਰਾਬੀ ਵੀ ਖਬਰੇ ਉਹੀ ਓ ਕਰਦੀ ਹੋਣੀ, ਕਿਆ ਪਤਾ। ਖੋਜ ਤਾਂ ਕਰੇ ਵੀ ਬਿੱਠਾਂ ਹੈ। ਉਹ ਮਕਰਾਬੀ ਦੀ ਬਿੱਠ ਹੁੰਦੀ ਸਾਲੀ ਦੀ। ਉਹ ਜਿਹੜੀ ਚੂਹਾ ਹੈ ਉਰੇ, ਉਹ ਪੱਟਿਆ ਪਾ ਚੂਹੇ ਨੇ ਜ਼ਿਆਦਾ ਉਹ।
ਚੱਲ ਦੇਖਦੇ ਆ, ਲੱਗ ਜਾਣਾ ਪਤਾ।
ਖੱਡਾਂ ਹੁਣ ਮੇਰੀ ਗੱਲ ਨਵੀਂ ਮਿੱਟੀ ਨਿਕਲੀ ਵੀ ਹੈ।
ਦਵਾਈ ਵੀ ਸਿੱਟਤੀ ਸਮੈਲ ਵਾਲੀ, ਥੀਮੜ
ਫਿਰ ਚੂਹਾ ਹੀ ਹੈ ਸਾਲਾ।
ਹਾਂ, ਮੈਂ ਥੀਮੜ ਜੀ ਵੀ ਸਿੱਟਤੀ, ਖਬਰੇ ਉਹਦੀ ਭੱਜ ਭੁੱਜ ਜਾਵੇ ਮਕਰਾਬੀ ਹੋਈ ਸਮੈਲ ਦੇ।
ਇੱਕ ਨਹੀਂ ਲੱਗ ਜਾਵੇ ਨਦੀ ਨਾਲੇ ਚ ਨੂੰ।
ਚੱਲ ਚੱਲੀਏ ਫਿਰ।
ਚੱਲ ਚੱਲੀਏ।
ਕਿਆ ਸਮਾਚਾਰ ਹੈ? ਗਰਮੀ ਬਹੁਤ ਜ਼ਿਆਦਾ ਹੋਈ ਹੋਈ ਹੈ ਨਾ?
ਹੈਂ?
ਮੈਂ ਗਰਮੀ ਬਹੁਤ ਜ਼ਿਆਦਾ ਹੋਈ ਹੋਈ ਆ।
ਗਰਮੀ ਤੇ ਭਈਏ ਤਾਂ ਆਂਦੇ ਜਿਹੜੇ ਵਿੱਚ ਵੜੇ ਵੇ ਗੰਨੇ ਦੇ। ਉਹ ਭਈਏ।
ਬਾਕੀ ਭਾਈ 18 ਖੜਾ ਹੈ ਇੱਧਰ।
ਇਹਦੇ ਬਾਅਦ ਹਲਦੀ ਰੇਹ ਸਿੱਟਣਾ ਪਊਗਾ ਹੋਰ ਕਿ ਬਸ ਸਰ ਜੂਗਾ ਹੁਣ?
ਕਾਹ ਚ? ਜੀਰੀ ਚ?
ਗੰਨੇ ਚ।
ਗੰਨੇ ਚ ਥੋੜੋ ਗੇਰਨਾ ਵਾ, ਆਹ ਗੇਰਤਾ।
ਹਾਂ, ਗੇਰਤਾ ਬਸ ਠੀਕ ਆ ਹੁਣ।
ਯੂਰੀਆ ਗੇਰਤਾ ਬਸ ਦੋ ਦੋ ਥੈਲੇ ਹੁਣ।
ਹੁਣ ਲੋੜ ਹੀ ਨਹੀਂ ਹੈ ਨਾ। ਠੀਕ ਹੈ।
ਸਵਾ ਸਵਾ ਥੈਲਾ ਪਾਤਾ ਯੂਰੀਏ ਦਾ।
ਇਹਦੇ ਪਰ ਵੀ ਨਾ ਮਾੜੀ ਮਾੜੀ ਸਪਰੇਅ ਵੱਜ ਜਵੇ ਧਾਨਾਂ ਦੇ ਨਾਲੇ ਆਹ। ਮਾੜੀ ਮਾੜੀ, ਮਾੜੀ ਮਾੜੀ। ਆਹ ਘੁੰਮ ਜਾ ਵਾਲੇ, ਇੱਕ ਆ ਗੰਨੇ ਦੇ ਨਾਲੇ ਵੱਜ ਜਵੇ ਆਹ।
ਹਾਂ, ਇੱਧਰ ਕੱਖ ਗੰਨਾ ਤਾਂ ਠੀਕ ਆ ਹਲੇ।
ਉਹ ਪਰ ਠੀਕ ਆ ਗੰਨਾ ਜਿਹੜਾ ਪਹਿਲਾਂ ਕਰੀ ਵੀ ਤੀ। ਉਹ ਬੱਟ ਫੁਕਰ ਹੋ ਗਿਆ ਫੇਰ ਕੱਖ। ਦੇਖਿਆ ਤਾਂ
ਦੇਖਿਆ ਨਹੀਂ, ਮੈਂ ਨਹੀਂ ਦੇਖਿਆ।
ਉੱਥੇ ਮੈਂ ਕਰ ਗਿਆ ਤਾਂ ਇੱਕ ਵਾਰੀ।
ਗੰਨਾ ਖੜਾ ਤਾਂ ਦੇਖ ਲੈ, ਜਿਵੇਂ ਕੰਧ ਹੁੰਦੀ ਐ ਖੜਾ ਏ।
ਗੰਨਾ ਤਾਂ ਬਹੁਤ ਵਧੀਆ ਖੜਾ ਹੈ।
ਹੈਂ?
ਗੰਨਾ ਵਧੀਆ।
ਉਹ ਆ ਗਏ ਹੁਣ, ਉਹ ਆ ਗਏ। ਵਿਚਾਰ ਦਊਂਗੇ ਹੁਣ, ਕਿਆ ਕਹਿੰਦੇ ਆ।
ਉੱਧਰ ਮੁੱਕ ਗਈ ਫਾਂਟ ਆ। ਉੱਧਰ ਮੁੱਕ ਗਈ।
हाँ, ये फाटा जाता है।
ਇੱਕੇ ਜਾਂਦਾ।
हाँ, छह सात बोरी आती झोरी होगा, छह सात फांट होगा।
ਹੈਂ?
छह सात फांट होगा इधर।
ਅੱਛਾ।
ਤੂੰ ਐਂ ਦੱਸ ਵੀ ਗੰਨਾ ਠੀਕ ਆ?
ਠੀਕ ਆ ਗੰਨਾ?
ਗੰਨਾ ਤਾਂ ਵਧੀਆ ਹੈ।
ਹਾਂ, ਪਾਣੀ ਤਾਂ ਨਹੀਂ ਹੈਗਾ ਹੁਣ?
ਹੈਂ?
ਪਾਣੀ?
पानी थोड़ा जा है, वो कहाँ जाते हैं?
ਉਹ ਉੱਥੇ ਚ ਹੋਇਆ ਪਾਣੀ ਫੇਰ।
हाँ, उधर है थोड़ा।
ਬਾਅਦ ਮੈਂ ਖੱਡ ਪਰ ਹੱਥ ਪੈਰ ਮਾਰਨਾ ਦਲੀਪ।
ਜੇ ਤੈਨੂੰ ਖੱਡ ਦਿਖੀ ਨਾ, ਪੈਰ ਮਾਰੀਂ ਖੱਡ।
ਬਾਅਦ ਚੋਂ ਘੁੰਮ ਲਿਓ ਡੋਲ ਨੂੰ।
बाद में घूम लेंगे।
ਉਹ ਦੂਏ ਕਿੱਧਰ ਆ, ਆਉਂਦੇ ਆ?
वो भी आ रहा है।
ਉਹ ਵੀ ਆਉਂਗੇ ਹੁਣ। ਇੱਧਰ ਤੇ ਐਂ ਜਾਣਾ ਪੈਣਾ ਫਿਰ, ਹੈਂ? ਉੱਧਰ ਖਾਲੀ ਆਉਣਾ ਪੈਣਾ।
हाँ, उधर से खाली।
ਐ ਵੱਟ ਪਰ ਵੀ ਸਪਰੇਅ ਕਰ ਦਿਆ ਸਪਰੇਅ ਪਰ।
ਵਿੱਚ ਨੂੰ ਆਉਂਦੇ। ਉਹ ਮੋਟਾ ਹੈਗਾ ਗੰਨਾ ਉਹ ਪੂਰਾ?
गन्ना तो मोटा पूरा है।
ਇੱਧਰ ਥੋੜਾ ਜਿਹਾ ਹੌਲਾ ਹੋਊਗਾ, ਇੱਧਰ ਪਾਣੀ ਪੈ ਲੈਂਦਾ ਜਾਂ ਜੰਮਿਆ।
गन्ना तो होगा बांस जैसा है।
ਬਾਂਸ ਜੈਸੇ ਚਾਹੀਦਾ, ਰਸਤਾ ਹੀ।
ਉਹ ਆਉਂਦਾ ਵਿੱਚ ਨੂੰ, ਉਹ ਦੱਸੂਗਾ ਕਿਆ ਕੁਛ ਹੈ।
ਹਾਂ।
ਉਹ ਆਉਂਦਾ। ਹਾਂ।
ਆ ਮਾਮੂ।
ਕਿਆ ਸਮਾਚਾਰ ਹੈ?
गन्ना बहुत टॉप का है मालिक।
ਠੀਕ ਹੈ।
हाँ, गन्ना देखिए ना, आप डीएपी मारे ना, इतना मोटा मोटा होगा साले को। हाँ।
ਚੱਕ ਦੋ ਕੰਮ ਨੂੰ ਬਸ।
नहीं।
ਹੈ ਨਹੀਂ?
नहीं।
ਬਸ ਠੀਕ ਹੈ।
ਮਾੜਾ ਮੋਟਾ ਹੋਊ ਕਿਤੇ।
ਉਹ ਚੀਦਾ ਨਾ ਮੋੜ ਦਿਲੇ, ਗੰਨਾ ਨਾ ਮੋੜ ਦਿਲ ਵਾਰੀ ਆਏ।
तो मैं तू सीधा जाइए, हाँ, तो जब छह छह को लाइन, छह छह को सिया तो मारी ना तू।
ਪਹਿਲਾਂ ਤਾਂ ਸਾਨੂੰ ਰਸਤੇ ਵਿੱਚ ਮਿੱਟੀ ਸਿੱਟਣੀ ਪੈਣੀ ਨੇ ਮਾਂ, ਤਾਂ ਗੰਨਾ ਨਿਕਲਣਾ।
ਖਦਾਨੇ ਬਣ ਗਏ ਆ।
ਦੇਖ ਤਾਂ। ਖਦਾਨੇ ਬਣੇ।
ਵਾਹ ਦੇਣੇ ਆਪਾਂ ਨੇ।
ਹੈਂ?
ਜੀ, ਮਾੜਾ ਜਿਹਾ ਮੌਸਮ ਜਿਹਾ ਸਾਫ਼ ਹੋਏ ਤੇ ਵਾਹ ਦੇਣਾ ਇਹ, ਫਿਰ ਪੱਕਾ ਹੋ ਜਾਊਗਾ।
ਮੈਂ ਤਾਂ ਕਹਿੰਦਾ ਦੋ ਟਰਾਲੇ ਸੁਆਹ ਦੇ ਕਰਾ ਦਈਏ ਪਹਿਲਾਂ।
ਨਹੀਂ, ਨਹੀਂ।
ਫੇਰ ਬਾਈ ਇਹਨੂੰ ਲੀਮਾ ਪੈ ਜਾਵੇ ਸੁਆਹ।
ਨਹੀਂ, ਨਹੀਂ, ਨਹੀਂ।
ਹਾਂ।
ਸੁਆਹ ਉੱਪਰ ਗੇਰੂੰਗੇ ਬਾਅਦ ਮਾ।
ਹਾਂ।
ਪਹਿਲਾਂ ਆਇਓ ਵਾਹੁਣਾ ਇਹ ਬਸ।
ਹਲੇ ਨਹੀਂ ਵਾਹੁਣਾ, ਫਿਰ ਗਾਹਾਂ ਹੀ ਵਾਹੁਣਾ, ਬਰਸਾਤ ਖਤਮ ਹੋਈ ਤੇ।
ਬਰਸਾਤ ਤੇ ਬਾਅਦ ਉਹ ਬਾਅਦ ਇਹ ਕਹਿੰਦਾ ਬਰਸਾਤ ਤੇ ਜਾਂ ਮੀਂਹ ਹਟ ਗਏ ਜਦ ਵਾਹ ਦੇਣਾ ਬਸ। ਫਿਰ ਆਇਆ ਜਦ ਗੰਨਾ ਨਿਕਲਣਾ ਜਦ ਤੱਕ ਪੱਕ ਜੂਗਾ।
ਹਾਂ।
ਐਤਕੀ ਟਰਾਲਾ ਵੀ 20 ਫੁੱਟ ਆ ਜਾਣਾ ਉਰੇ ਨੂੰ।
ਐਤਕੀ ਗੇੜ ਦੇਖ ਲਓ, 150 ਕੁਆਂਟਲ ਨੂੰ ਪੰਜੇ ਆਏ ਕਰਨੇ ਬਸ। 20 ਫੁੱਟੀ ਪਰ। 200 ਨੂੰ ਸੱਤ ਆ ਜੂਗੇ ਬਸ, ਵੱਧ ਤੇ ਵੱਧ ਅੱਠ।
ਚੂਹਾ ਦੱਸ ਦਿਓ ਕਿੱਧਰ ਹੈ?
चूहा इसमें नहीं लगता।
हैं? इसमें होगा। ये ऊंचा खेत है ना?
हाँ, इसमें, हाँ।
इसमें चूहा होगा।
ਦਵਾਈ ਗੇਰ ਦੂੰਗਾ ਚੂਹੇ ਦੀ।
ਦੇਖ ਕੇ ਪਾਇਓ ਹੁਣ। ਆਹ ਦੇਖ ਲੈ, ਤਿੰਨ ਗਲਾ ਲਏ ਤੁਸੀਂ। ਤਿੰਨ ਆ ਹੋਰ ਪਏ ਆ। ਬਾਕੀ ਐਮਾ ਪਊਗਾ, ਬਾਕੀ ਐਮਾ ਪਊਗਾ ਫਿਰ। ਆਪਣਾ ਹਿਸਾਬ
ਆਪੇ ਪਾ ਦੇਣਾ, ਇਹਨਾਂ ਨੂੰ ਕਹਿਣ ਦੀ ਲੋੜ ਨਹੀਂ, ਸਹੀ ਪਾਉਂਦੇ ਆ ਨਾ। ਇਹਨਾਂ ਨਹੀਂ ਵੱਢਣਾ, ਇਹਨਾਂ ਨੂੰ ਬਜਟ ਸਹੀ ਹੋਊਗਾ ਪਿਆ।
ਪਾ ਦਈਏ ਮੰਡ ਚ, ਹਨਾ? ਹਨਾ?
ਪੂਰਾ ਕਰ ਦੇਣਾ ਹੁਣ ਜੀਰੀਆਂ ਦਾ ਰੇਹ ਵੀ ਬਸ।
ਹੁਣ ਤੁਸੀਂ ਤਾਂ ਨਹੀਂ ਆਂਦੇ ਹੁਣ, ਗੰਨਾ ਘਟ ਕਰਕੇ ਜਾਉਂਗੇ, ਜਾਉਂਗੇ? ਜਾਉਂਗੇ ਪਹਿਲਾਂ?
घर तो नहीं जाएंगे।
ਨਾ, ਗੰਨੇ ਦੇ ਕਢਾਈ ਤੇ ਪਹਿਲਾਂ ਜਾਉਂਗੇ ਇੱਕ ਵਾਰੀ?
ना।
ਹਾਂ।
दिल्ली जाएंगे, दिल्ली से घूमेंगे।
ਉੱਧਰ ਪਾਣੀ ਆਇਆ ਪਿਆ।
घर नहीं जाएंगे।
ਘਰ ਪਾਣੀ ਆਇਆ ਪਿਆ।
घर अभी पानी नहीं आया है।
ਹਾਂ, ਉੱਧਰ ਬੋਲਾ ਨਹੀਂ ਮੰਨਦਾ ਸਾਡਾ ਜਾਣਾ ਇਹਨੂੰ। ਬੋਲਾ ਕਹਿੰਦਾ ਮੈਂ ਨਹੀਂ ਜਾਣਾ। ਦੇਖ ਲਿਓ ਕਿੱਥੇ ਤਾਈਂ ਗਈ ਫਾਂਟ ਹੁਣ। ਹੋ ਜਾ, ਹੋ ਜਾ ਗਾਹਾਂ, ਇੱਥੇ ਤੇ ਜਿਹੜਾ ਬੰਦਾ ਗਿਆ ਉਹ ਵੜੋ ਉਹਦੇ ਤੇ।
ऊपर मार दिया ना।
ਉਹ ਜਿਹੜਾ ਬੰਦਾ ਉਰੇ ਨਿਕਲਿਆ, ਅਖੀਰਲੀ ਫਾਂਟ ਮਾ, ਉਹ ਅਖੀਰਲੀ ਪਰੋਏ ਕਰੋ।
ਉਹ ਸ਼ੱਕਰ ਗਿਆ ਤਾਂ ਹੈਗਾ।
ਹਾਂ, ਉਹਨੂੰ ਪਤਾ ਹੁੰਦਾ, ਨਿਸ਼ਾਨੀ ਲਾ ਦੇ ਕਰੋ।
ਗੰਨਾ ਹੈ 10-10 ਏ ਗੰਨੇ, ਮੇੜਾ ਮੋਟਾ ਬਥੇਰਾ ਹੋਣਾ ਇਹ।
गन्ना देखे तो मैं तोड़ा है बीच में गब्बे। इसमें नहीं तोड़ा, इसमें तोड़ा होगा। इसमें तोड़ा होगा।
हैं?
इसमें गब्बे।
ਕੱਖ ਨਹੀਂ ਹੈਗਾ ਗੰਨੇ 'ਚ, ਜੜ ਲੱਗ ਗਈ ਗੰਨੇ ਨੂੰ, ਬਹੁਤ ਪਾਣੀ ਖੜਾ ਰਿਹਾ।
ਕੱਲ੍ਹ ਨੂੰ ਸਪਰੇਅ ਮਾਰ ਰਿਹਾ ਜੀ, ਕੱਲ੍ਹ ਨੂੰ ਪੰਪ ਚੱਕ। ਕਿਆ ਕਹਿੰਦਾ ਇਹ? ਭਗਵੰਤ ਮਾਨ ਨੇ ਲਾਈਟ ਫ੍ਰੀ ਕਰੀ ਵੀ ਐ, ਤਾਂ ਲੋਕ ਸਾਂਭਦੇ ਨਹੀਂ ਪਾਣੀ ਵੀ ਲੋਕਾਂ ਦੇ ਖੇਤ ਭਰ ਦੋ।
ਆ ਇੱਧਰ ਸਾਡਾ ਗੰਨਾ ਭਰ ਹੁੰਦਾ।
ਜਲਦੀ ਟਾਈਮ ਨਾ ਹੋ।
ਕਹਿੰਦੇ ਲੋਕਾਂ ਦੇ ਭਰ ਦੋ, ਜਿਹਦਾ ਹੋਵੇ ਬਿੱਲ, ਫੇਰ ਤਾਂ ਖੱਡ ਬੰਦ ਕਰਨ। ਹੋ, ਫੇਰ ਤਾਂ ਖੱਡ ਬੰਦ ਕਰੂਗਾ, ਇਹਦੇ ਬਿੱਲ ਲੱਗਿਆ ਹੋਵੇ।
ਫੇਰ ਤਾਂ ਲਿਸ ਨਹੀਂ ਨਿਕਲਣ ਦੇਣੀ ਅਗਲੇ ਨੇ।
ਨਹੀਂ ਨਿਕਲਣ ਦਿੰਦਾ ਅਗਲਾ ਵੀ ਬਿੱਲ ਆਉਣਾ ਇਹਦਾ। ਇਹਨਾਂ ਨੂੰ ਸਹੂਲਤਾਂ ਵੀ ਨਹੀਂ ਚਾਹੀਦੀਆਂ ਜੱਟ ਕੌਮ ਨੂੰ, ਮੈਂ ਤਾਂ ਪੱਕੀ ਗੱਲ ਹੈ, ਸਹੂਲਤਾਂ ਚਾਹੀਦੀਆਂ ਨਹੀਂ, ਸਦਾਈ ਹੋ ਜਾਂਦੇ ਆ। ਮੋਟਰ ਦੱਬ ਕੇ ਦੇਖਣੀ ਹੋਣੀ।
ਉਹ ਸਾਰਾ ਪਾਣੀ ਇਹਨਾਂ ਦਾ ਬਾਈ ਪਹੀ 'ਚ ਨਿਕਲਦਾ ਇੱਧਰ ਥੱਲੇ ਵਾਲੇ ਬੂਟੇ
'ਚ। ਨਿਕਲਦਾ, ਸਾਡੇ ਗੰਨੇ 'ਚ ਨਿਕਲਦਾ।
ਉਹੀ ਤਾਂ ਮੈਂ ਤੇ ਤਾਂ ਸਾਰਾ ਪਾਣੀ ਪਹੀ 'ਚ ਨੂੰ ਜਾ ਰਿਹਾ, ਹੇਠਾਂ ਭਰੇ ਪਏ ਬੂਟੇ।
ਆਹ ਕਾਗਜ਼ ਲੱਗਿਆ ਹੋਇਆ ਦੇਖ ਲੈ, ਕੱਲ੍ਹ ਦਾ ਭਰਿਆ ਖੜਾ, ਉੱਕਣੇ ਖੜਾ। ਫੇਰ ਕਾਗਜ਼ ਲੱਗਿਆ ਹੋਇਆ ਸਾਰੇ ਦੇ ਆਲੇ ਦੁਆਲੇ।
ਉਹ ਕਾਗਜ਼ ਚਾਹੀਦਾ, ਗੰਨੇ ਨਾਲ ਤਾਂ ਸਪੈਸ਼ਲ ਚਾਹੀਦਾ।
ਹੋਰ। ਹੁਣ ਆਹ ਦੇਖ, ਕੱਖ ਚੱਕਿਆ ਨਹੀਂ ਹੈਗਾ, ਦੇਖ ਅਗਲੇ ਨੇ। ਆਹ ਹੁਣ ਕੱਖ ਆਇਆ, ਵਢਾ ਦਿੱਤਾ, ਚੱਕਿਆ ਨਹੀਂ ਗਾ ਉੱਪਰ ਤੇ। ਤੇ ਦੱਸ ਚੱਕਣ ਕਿਹਨੇ ਆਉਣਾ ਹੁਣ? ਉਹ ਯਾਰ ਆਪਣੀ ਵੱਟ ਸਾਂਝੀ ਆ ਕਿਸੇ ਨਾਲ ਵੀ, ਵੱਟ ਪੱਟ ਕੱਖ ਬਾਹਰ ਕੱਢਣਾ ਚਾਹੀਦਾ। ਠੀਕ ਨਹੀਂ ਗੱਲ? ਉਹ ਹੁਣ ਇਹਦੇ ਥੱਲੇ ਸੁਣੀਆਂ ਕੀੜੀਆਂ, ਖੱਡਾਂ ਫੇਰ ਪੈਣੀਆਂ। ਕੀੜੀ ਹੋ ਜਾਂਦੀ ਆ ਕੱਖ 'ਚ।
ਇਹ ਪਤਾ ਨਹੀਂ ਕਿਆ ਹੋਇਆ ਵਾ ਲੋਕਾਂ ਨੂੰ। ਹੋਰ ਦੱਸ ਕਿਆ ਹਾਲ ਹੈ?
ਬਸ ਤੇਰੇ ਵੱਲੇ ਗਿਆ ਲਾ, ਜਿਹੜਾ ਫੋਨ ਕਰਕੇ ਬੁਲਾਇਆ ਇਹ ਜੇ ਰਸਤੇ ਨੂੰ।
ਤੈਨੂੰ ਦਿਖਾਇਆ ਰਸਤਾ ਵੀ ਇੱਥੇ ਨੂੰ ਗੰਨਾ ਨਿਕਲਣਾ ਹੈ।
ਇੱਥੇ ਨੂੰ ਗੰਨਾ ਜਾਣਾ ਭਾਈ।
ਹਾਂ, ਦੇਖ ਲੈ।
ਵੀ ਇੱਥੇ ਨੂੰ ਗੰਨਾ ਨਿਕਲਣਾ। ਉਹ ਪਹਿਲਾਂ ਇਹਦੇ 'ਚ ਪਾ ਦਿਓ ਇੱਧਰ, ਜਿਹੜਾ ਬਚ ਗਿਆ ਬੜੇ ਸਿੱਟ ਦਿਓ।
ਜਿਹੜਾ ਬਚ ਗਿਆ ਉੱਧਰ ਸੁੱਟ ਦਿਓ।
ਇੱਧਰ ਖੁੱਲੀ ਮੁੱਠੀ ਸੁੱਟਿਆ ਆਇਓ ਮਾੜੀ ਜਿਹੀ।
ਕਿਤੇ।
ना ना, 500, 550 किलो निकलेगा। अभी बेचना है तो बोलिए, मेरा नाल बात।
ਆ ਦੇ।
ਇਹ ਆ ਅੰਬਾਨੀ ਕਰ ਲੈ ਇਹਦੇ ਕਾ ਠੇਕਾ।
ठेका कर ली 550 का।
ਇਹ ਗੱਲ ਨੂੰ ਬਹੁਤ ਪੱਕੇ ਆ ਇਹ ਸ਼ੁਰੂ ਤੇ, ਇੱਕ ਇਹ, ਇੱਕ ਮਿੱਠੂ।
ਹਾਂ।
अब जितना रहेगा उतना तो कहबे करेंगे, अब कल थोड़ी बताएंगे।
ਇਹ ਗੱਲ ਨੂੰ ਬਹੁਤ ਪੱਕਾ ਇਹ।
85 ਦਾ ਤੇਰਾ 18, ਇਹਨੇ ਸਾਲੇ ਨੇ ਵਜਨ ਬਹੁਤ ਦੇ ਦੇਣਾ।
ਇਹਨੇ ਜਦੇ ਕਹਿ ਦੇਣਾ, ਇੰਨਾ ਹੀ ਸਰਦਾਰ ਜੀ ਲਾ ਲਾ ਸ਼ਰਤ ਮੇਰੇ
इतना तो हो जाएगा इसमें।
ਲਾ ਲਓ, ਲਾ ਲਓ ਕਹਾਣਾ।
मेरे नाल ले लेंगे 2 लाख में।
ਉਹ ਥੱਲੇ ਨਾ ਗਿਰ ਜੂਰੇ, ਥੱਲੇ ਕਰਨਾ, ਮਿੱਟੀ ਥੱਲੇ ਕਰਨਾ ਉਹਨੇ।
महाराज।
ਨਾਜਰ ਤੇ ਯਾਰ ਹੈ।
ਹਾਂ, ਇਹ ਛੱਡੋ, ਹਾਂ, ਇਹ ਰਲਾਓ। ਬਸ ਹੁਣ ਪੱਕ ਕੇ ਪਿਆ ਗੰਨਾ। ਹੁਣ ਰੱਬ ਸੁੱਖ ਰੱਖੇ, ਹੁਣ ਵਾਢਾ ਹੀ ਲਾਉਣਾ ਜਾਂ ਮਿਲ ਚੱਲਿਆ।
ਨਹੀਂ, ਹਜੇ ਸਬਰ ਨਹੀਂ ਆਉਣਾ ਇਹਨੂੰ।
ਹੈਂ? ਨਾ, ਨਾ, ਨਾ।
ਨਾ, ਹੁਣ ਨਹੀਂ, ਪੂਰਾ ਬਸ ਹੁਣ।
ਪੂਰਾ ਕਰਤਾ ਰੇ।
ਹੁਣ ਤਾਂ ਪੂਰਾ।
पा दिए हैं।
ਜਿੱਦਣ ਇਹਨਾਂ ਨੇ ਕਹਿ ਤਾ ਵੀ ਬਾਈ 550 ਵਾਲਾ ਹੋ ਗਿਆ, ਵੀ ਇਹ ਤਾਂ ਘੱਟ ਨਿਕਲੂਗਾ, ਤਾਂ ਫੇਰ ਲਾ ਵੀ ਦਊਂਗੇ।
ਕਹਿ ਤਾਂ ਦਿੱਤਾ ਇਹਨੇ।
ਜੇ 550 ਕਹਿ ਤਾ ਫੇਰ ਬਸ ਆ ਹੁਣ।
उतना तो निकलेगा।
ਹਾਂ, ਠੀਕ ਨੀ?
ਆਹ ਕੰਚ ਦੇਖ ਲੈ ਕਿੱਥੇ ਰੱਖਿਆ।
ਉਹ ਥੈਲੇ ਵੱਡੇ ਤੇ।
ਥੈਲੇ ਵੱਡੇ ਆ, ਦੇਖ ਲੈ, ਪੱਟ ਪੜਾਉਣਾ ਇਹਨਾਂ ਨੇ।
जा, जा, पानी पी ला तू।
ਪੀ ਲੋ, ਪੀ ਲੋ ਪਾਣੀ, ਟੂਟੀ ਵੀ ਖਰਾਬ ਹੋ ਗਈ ਇੱਧਰ। ਹੋ।
ਕਿਹੜੀ?
ਹਾਂ, ਟੂਟੀ ਖਰਾਬ ਹੋ ਗਈ, ਉਹਦੀ ਨਵੀਂ ਲਿਆਉਣੀ ਪੈਣੀ।
ਇੱਥੇ ਲਿਆ ਕੇ ਹੁਣ ਜਾਂਦਾ ਲੈ ਜੀ ਮਸੂਏ ਵਾਲੇ ਤੇ।
अभी से मारना है।
ਆ ਮੱਕੀ ਨੂੰ ਇੰਨੀ ਸੁੰਡੀ ਪਈ ਵੀ ਸਾਰੀ ਖਾ ਲਈ। ਗੋਭ ਖਾਏ ਲਈ ਥੜੀ ਨੇ। ਦੇਖ ਲੈ ਤੂੰ, ਇੰਨੀ ਸੁੰਡੀ ਆ।
ਗੰਨੇ ਨੂੰ ਬਿਮਾਰੀ ਤਾਂ ਨਹੀਂ ਜੀ ਕੋਈ ਹਲੇ ਨੂੰ? 18 ਇਹ ਨਹੀਂ, 18 ਦਾ ਆ ਕੇ ਸਾਲਾ ਉੱਪਰ ਤੇ ਖਰਾਬ ਹੋ ਜਾਂਦਾ। ਇਹਦਾ ਆ ਕੇ ਦੇਖ ਲੈ ਕਿਹਾ ਜਿਹਾ ਪਿਆ, ਕਾਲਾ ਪਿਆ, ਮਾੜਾ ਜਿਹਾ ਵੀ ਨਹੀਂ ਹੈਗਾ। ਇਹ ਸਪਰੇਅ ਦਾ ਫਰਕ ਆ, ਸਪਰੇਅ ਕਰਤੀ ਤੀ ਮੈਂ ਜਦ ਗੰਨਾ ਉਹ ਹੋਣੇ ਵਾਲਾ ਤਾਂ।
ਸਪਰੇਅ ਕਰਤੀ ਆ ਜੀ ਇਹ ਤਾਂ। ਕੁੰਗਾ ਪੂਈ ਵਾਲੀਆਂ ਕਿਆ ਕਹਿੰਦੇ ਉਹਨੂੰ।
ਕੋਕਾ ਬੋਇੰਗ ਦੀ ਸਪਰੇਅ ਤਾਂ ਉਹਦੇ ਨਾਲ ਚਾਲੂ ਕਰਦਾ।
ਇਹਦੇ ਨਾਲ ਥੋੜੋ ਹੈ।
ਨਾ ਨਾ, ਉਹ ਵੀ ਕਰਤੀਆਂ ਨੇ ਤਾਂ ਦੋ ਸਪਰੇਹਾਂ।
ਉਹਦੀਆਂ ਕਰੀਆਂ ਦੀਆਂ ਦੂਈਆਂ ਤੇਰੀਆਂ।
ਥ੍ਰਿਪਸ ਦੀਆਂ।
ਹਾਂ।
ਉਹ ਵੀ ਨਹੀਂ ਹੈਗੀ, ਦਾਣਾ ਦਿਖਾ ਦੇ ਇਹਨੂੰ।
ਰਾਤ ਤਾਂ ਇਹ ਲੜਦਾ ਤਾਂ ਕਿਆ ਕਹਿੰਦਾ ਤਾਂ ਯਾਰ ਦੇਖਿਆ।
ਕਦ ਕਹਿਣਾ ਤਾਂ ਕੁਛ ਵੀ ਨਹੀਂ ਕਿਹਾ ਮੈਂ, ਕਿਆ ਕਹਿਣਾ।
ਲੜਾਈ ਤਾਂ ਹੋਈ।
ਔਨ ਰਿਕਾਰਡਿੰਗ ਤਾਂ ਨਹੀਂ ਤੀ ਹੈਗੀ ਉਹ? ਕਿ ਔਨ ਰਿਕਾਰਡਿੰਗ ਤੀ?
ਨਾ, ਨਾ।
ਸਾਲੇ ਸਮੇਂ ਹੀ ਲੱਦ ਗਏ।
ਹੈਂ?
ਸਮੇਂ ਹੀ ਲੱਦ ਗਏ ਹੁਣ ਤਾਂ। ਸਮੇਂ ਮਹਾਂ ਬਦਲ ਗਏ ਬਹੁਤ।
ਸਮਾਂ ਇਹਦਾ ਬਦਲ
ਲੱਥ ਗਏ।
ਹਾਂ, ਨਹੀਂ, ਇਹਦੀ ਵੀ ਕੁੱਕੜੀਆਂ ਹੁੰਦੀਆਂ ਇਹਦੀਆਂ। ਬੰਦ ਲਾ ਦਿੰਦੇ ਤੇ ਇਕੱਠੇ ਕਰਕੇ ਆਏ ਗੁਹਾਰਾ ਬੜਾ ਸਾਰਾ ਉਹ ਲਾ ਦਿੰਦੇ ਤੇ ਫਿਰ ਗਾਹਾਂ ਕੱਢਣੀਆਂ ਨਹੀਂ, ਫਿਰ ਕੱਢਣੀਆਂ, ਫਿਰ ਸੂਆ ਸਾਲਾ ਬਾਂਹ ਨਾਲ ਬੰਨ੍ਹ ਲੈਣਾ ਵੀ ਖੋ ਨਾ ਜਾਵੇ। ਬਾਅਦ ਚ ਪਾ ਲੈਣਾ ਰੱਸੀ ਪਾ ਕੇ, ਖੋ ਨਾ ਜਾਵੇ ਸੂਆ। ਹੈਂ? ਉਹ ਤਾਂ ਇਹ ਮਸ਼ੀਨਾਂ ਆ ਗਈਆਂ ਯਾਰ, ਕਿਹੜੀਆਂ ਮਸ਼ੀਨਾਂ ਦੀਆਂ?
ਹੁਣ ਤਾਂ 4x4 ਆ ਗਈਆਂ, ਦੁਨੀਆ ਛੱਡ।
ਹਾਂ, ਪਾਣੀ ਵੀ ਚੱਲਦੀ ਆ ਹੁਣ।
ਉਹ ਇੱਧਰ ਥੱਲੇ ਨਾ ਗੇਰ ਲਈ ਸ਼ੇਖਰ।
ਨਹੀਂ ਗਿਰਦਾ, ਕੋਈ ਨਹੀਂ।
ਪੈਰ ਉੱਪਰ ਚੱਕ ਲੈ ਪੱਲੀ ਦੇ, ਹਾਂ, ਐਸੇ ਰੱਖ ਲੈ। ਸਵਾਰ ਕੇ ਰਲਾ ਕੇ ਬਸ ਸੁੱਟ ਦੋ ਕਾਣਾ।
ਸਾਰਾ ਕੁਝ ਬਦਲੀ ਜਾਂਦਾ।
ਕੋਈ
ਥੋੜਾ ਜਿਹਾ ਨਾ ਗੰਨਾ ਪਾਣੀ ਨੇ ਲੈ ਲਿਆ ਇਹ।
ਕੋਈ ਕੁਛ ਨਹੀਂ ਤਾਂ।
ਨਹੀਂ, ਗੰਨਾ ਬਹੁਤ ਤਕੜਾ ਹੋਣਾ।
ਟਾਈਮ ਪਿਆ ਯਾਰ, ਇਹ ਜੁਲਾਈ ਚੱਲਦਾ, ਸਾਰਾ ਅਗਸਤ ਪਿਆ, ਸਤੰਬਰ ਪਿਆ, ਅੱਧਾ ਅਕਤੂਬਰ 2-2.5 ਮਹੀਨੇ ਪਏ ਆ ਹਲੇ ਵਧਣ ਨੂੰ।
ਗੰਨੇ ਮਾ ਪਾਣੀ ਨਾ ਪਵੇ ਬਸ। ਕੱਖ ਨਹੀਂ ਹੈਗਾ ਪੰਮੇ, ਕੱਖ ਸਾਈਡਾਂ ਹੀ ਆ ਮਾੜਾ ਮੋਟਾ, ਕੱਲ ਨੂੰ ਝੱਟ ਪੱਟ ਜੀ ਮਾਰ ਦੇਣੀ ਆਲੇ, ਸਾਫ਼ ਰਹੂਗਾ ਇਹਨ।
ਉਹ ਵਿੱਚ ਤਾਂ ਨਹੀਂ ਕੱਖ ਇੰਨਾ?
ਕੱਖ ਹੈ ਨਹੀਂ ਕਹਿੰਦਾ ਵਿੱਚ।
वो साइड से ना बेल है।
ਕਿੱਥੇ ਹੈ?
उस साइड में।
उधर से।
हाँ।
ਕਿੰਨੀ ਕੁ ਹੈ?
फिर भी एक बंदा का दिहाड़ी लग जाएगा।
ਇੰਨੀ ਹੈ ਸਾਲੀ?
हाँ।
ਭਾਈ ਤੂੰ ਵੀ।
ਕਰ ਲੈ ਠੇਕਾ, ਹੁਣ ਪੱਟ ਦੇਣੀ ਇਹਨਾਂ ਨੇ।
ਹੁਣ ਕਿੱਥੇ ਪੱਟ ਦੂੰਗੇ ਇਹ?
ना, मेरे तो अभी टाइम।
ਕਿਹੜੀ ਬੇਲ ਹੈ ਯਾਰ? ਉਰੇ ਤਾਂ ਬੇਲ ਹੈ ਹੀ ਨਹੀਂ ਥੀ।
बेल है उधर आधा आधी।
वो न मारा ना, वो न मारा ना।
ਉੱਪਰ ਚੜੀ ਵੀ ਪੂਰੀ?
हाँ, पूरी नहीं, अभी हल्का हल्का जा रहा है।
ਫਿਰ ਦਵਾਈ ਛੱਡ ਦਿੰਦੇ ਆ।
जाते अपना गेड़ा मार लीजिए एक बार।
ਕਹਿੰਦਾ ਕਿਆ ਸਿੱਟਣੀ ਹੈ?
ਇਹਦੇ ਚ ਗਿਰ ਜਣੀ ਦੀ ਰੇਹ ਚ।
ਇੱਕ ਜਗ੍ਹਾ ਹੀ ਹੈ।
एक जगह नहीं, हाँ, एक ही मतलब कि है, फिर भी काफी दूर है।
ਸਪਰੇਅ ਮਾਰ ਦੇਣੀ ਮੈਂ।
काफी दूर है।
2,4-D ਨੇ ਰਗੜ ਦੇਣੀ ਯਾਰ ਉਹ।
ਛੱਡ ਦੀ ਕਿਤੇ।
ਦਿਹਾੜੀ ਜ਼ਰੂਰ ਲਾਉਣੀ ਬੰਦੇ ਦੀ, ਪੰਪ 'ਚ ਪਾ ਕੇ ਰਗੜ ਦੇਣੀ ਮੈਂ।
ਅਸੀਂ ਦੋਹਾਂ ਨੇ ਪੰਪ ਪਿੱਛੂ ਲਾ ਕੇ ਉੱਪਰ ਜਿੱਥੇ ਹੈਗੀ ਉੱਥੇ ਉੱਤੇ ਮਾਰ ਦੇਣੀ ਯਾਰ।
ਬਸ।
वही उसी साइड से है।
ਬਾਈ ਉਹ ਮਾਰ ਦੇਣੀ।
ਇਹਦੇ ਨਾਲ ਜਾ ਕੇ ਦੇਖ ਕੇ ਆ ਮਾੜਾ ਜਿਹਾ ਵਿੱਚ ਵੜ ਕੇ ਕਿੱਥੇ।
ਨਹੀਂ ਵੜਨਾ
ਦੇਖ ਲਈ ਹੁਣ, ਜ਼ਰੂਰੀ ਲਿਬੜਨਾ ਜਾਂ ਕਰਨੀ ਹੋਊਗੀ ਜਾਂ ਵੜ ਜਿਓ।
ਵੜ ਦੂੰਗੇ ਜੇ।
ਜਾ, ਉਹ ਦੂਆਂ ਨੇ ਤਾਂ ਦੱਸੀ ਨਹੀਂ ਬੇਲ ਹੈ।
ਕੱਲ ਨੂੰ ਪੰਪ ਚੱਕ ਤੂੰ, ਚੱਲ ਵਿੱਚ ਵੜ।
ਜਿਹੜੇ ਬੰਨ੍ਹ ਕੇ ਗਏ ਆ।
उसका से क्या पता?
उसी का बोल दिया रहता कि पट देना।
उसने तो अपना काम निकाला, निकल गया।
ਨਾ, ਗੰਨੇ ਦੇ ਉੱਪਰ ਚੜ ਗਈ, ਦੱਬਿਆ ਤਾਂ ਨਹੀਂ ਗੰਨਾ? ਦੱਬਿਆ ਤਾਂ ਨਹੀਂ?
दबा नहीं है अभी है, लेकिन
ਬਸ ਰੋਕ ਦੇਣਾ।
ਮਾੜਾ ਮੋਟਾ ਹੈ, ਖੂੰਜੇ ਮਾ ਹੋਊਗੀ ਜੀ ਪਰ।
माड़ा मोटा नहीं है, फिर भी काफी।
ਤੂੰ ਦੱਸ ਕਿਆ ਲੈਣਾ ਪੱਟਣੇ ਦਾ, ਸਿੱਧਾ ਕਹਿ ਵੀ ਮੈਂ ਪੱਟ ਦਿੰਦਾ, ਦੱਸੋ ਕਿਆ ਦਿੰਦੇ।
ਇਹਦੀਆਂ ਗੱਲਾਂ ਛੇ ਕਰਨੀਆਂ।
ਹਾਂ, ਹੈ ਹੀ ਨਹੀਂ ਯਾਰ ਵਿੱਚ ਵੇਲ। ਮਾੜੀ ਮੋਟੀ ਹੋਊਗੀ, ਪਰਲੇ ਖੂੰਜੇ ਹੋਊਗੀ ਜੇ ਹੋਈ।
ਹੁੰਦੀ ਆ ਵੇਲ ਤਾਂ ਹੋ ਜਾਂਦੀ ਆ।
ਇੱਕੇ ਬਸ।
ਪੰਪ ਸਰ ਜੂਗਾ।
ਹਾਂ, ਹਾਂ।
ਇੱਕ ਪੰਪ ਨਾਲ ਸਰ ਜੂਗਾ।
हाँ, हाँ, एक
ਬਾਬਾ ਬਸ ਹੋ
ਤੇ ਦਿਹਾੜੀ ਜ਼ਰੂਰ ਲਾਉਣੀ ਆ ਪੰਪ ਲਾਉਣ ਲਈ ਇੱਕ।
ਅਸੀਂ ਦੋਹਾਂ ਨਾਲ ਭਰ ਦੇਣਾ, ਇੱਕ ਨਾਲ ਕੋਲ ਲਾਠੀ, ਇੱਕ ਕੋਲ ਪੰਪ। ਜਿੱਥੇ ਹੈਗੀ ਮਾਰ ਦੇਣੀ। ਮੈਂ ਦਾਤੀ ਲੈਣੀ ਗੱਲ, ਦਾਤੀ ਨਾਲ ਵੱਢੀ ਜਾਣੀ ਮਾੜੀ ਮੋਟੀ।
ਤੇ ਜੇ ਵੱਢੇ ਦਿੱਤੀ ਫੇਰ ਸਪਰੇ ਕਾਹਨੂੰ ਮਾਰਨੀ?
ਸਪਰੇ ਮਾਰ ਦੇਣੀ ਯਾਰ ਗੱਲ।
ਇਹ ਦਾਤੀ ਕੇ ਜੜੇ ਵੱਢਤੀ ਤੈਂ ਉਹਦੀ।
ਓਏ ਸਾਰੀ ਪਸੋੜੇ ਵੱਢਣ ਲੱਗਿਆ ਮੈਂ।
ਨਾਲੇ ਕਹਿੰਦਾ।
ਲੋੜੇ ਨਹੀਂ ਯਾਰ, ਸਪਰੇ ਸਭ ਤੇ ਵਧੀਆ ਏ।
ਹੈਂ?
2,4-D ਨੇ ਛੱਡਣੀ, ਮੂਧੀ ਕਰ ਦੇਣੀ ਜਦੇ ਘੰਟੇ ਬਾਅਦ।
ਚੱਕ ਦੇਣੇ ਫੱਟੇ ਉਹਨੇ।
ਅੱਧਾ ਲੀਟਰ 2,4-D ਲਿਆਉਂਗਾ, ਜਿੱਥੇ ਹੋਈ ਪੰਪ 'ਚ ਪਾ ਕੇ ਮਾਰ ਦੂੰਗਾ।
ਦੋ ਲੱਗ ਜੂ ਸਾਲੇ।
ਉੱਥੇ ਵੀ ਮਾਰ ਦੂੰਗੇ, ਨਾਲੇ ਪਰਲੇ 'ਚ ਘੁੰਮ ਲੂੰਗਾ।
ਖਾਲਾ ਪੰਮੇ ਵਿੱਚ। ਠੀਕ ਨਹੀਂ?
ਦੂਆ ਗੰਨਾ ਸਾਲਾ ਦੇਖ ਲੈ, ਉਦਣ ਦਾ ਮੈਂ ਕਹਿੰਦਾ 2-2.5 ਫੁੱਟ ਵੱਧ ਗਿਆ ਹੋਣਾ ਉੱਥੇ ਵਾਲਾ। ਉਹਦਾ ਸਾਲਾ ਥੱਲੇ ਹੀ ਬਹੁਤ ਲੱਗ ਗਿਆ, ਐਂ ਲੱਗਣ ਲੱਗ ਗਿਆ ਵੀ ਬਹੁਤ ਨੀਵਾਂ ਬੰਨ੍ਹਿਆ ਹੋਇਆ ਏ।
हमार
ਭਈਆ ਕਹਿੰਦਾ ਸਰਦਾਰ ਜੀ।
वो दिल के बगल में।
ਕੱਲ ਨੂੰ ਪੁੱਛ ਦੇਣਾ ਤੂੰ। ਤੇਰੇ ਤਾਂ ਗਠਿਆਂ ਵਾਲਾ ਹੀ ਬਹੁਤ ਲੱਗਿਆ ਪਿਆ ਲੈਣ ਦੇ।
हाँ जी, ये मारना है गन्ना में।
ਗਠਿਆਂ ਨੂੰ ਇਹ ਬਹੁਤ ਪਾਇਆ ਇਹਨੇ।
ਅਸੀਂ ਤਾਂ ਪਾਇਆ ਹੀ ਨਹੀਂ ਤੇ ਆਹ ਲੱਗੇ ਪਾਉਣ।
ਇਹਦਾ ਗਠਿਆਂ ਨੂੰ ਇਹ ਬਹੁਤ ਪਾਇਆ। ਮੈਂ ਕਿਹਾ ਇਹਦੀ ਤੈਨੂੰ ਲੋੜ ਹੀ ਨਹੀਂ।
ना, ये तो चाहिए गन्ना का।
ਉਹ ਇੰਨਾ ਤਾਂ ਪਾਇਆ ਨੇ ਗਠਿਆਂ ਨੂੰ।
ਗੱਲਾਂ ਆਉਂਦੀਆਂ ਇਹਨੂੰ, ਵੇਖ ਲੈ।
ਅਸੀਂ ਤਾਂ ਹੁਣ ਛਿੱਟਾ ਲਾਇਆ ਆਹ ਬਿਜਾਈ ਤੇ ਬਾਅਦ।
ਮੈਂ ਇਹਨੂੰ ਕੱਲ ਕਹਿਣਾ ਭੁੱਲ ਗਿਆ, ਜਦ ਤੂੰ ਯੂਰੀਆ ਲੈਣ ਗਿਆ ਤਾ ਨਾ ਕੱਲ, ਆਲੂਆਂ ਦਾ ਟੋਟਾ ਇੱਕ, ਗਠਿਆਂ ਦਾ ਟੋਟਾ ਲਿਆਉਣਾ ਤਾ।
ਲੈ, ਪੰਮੇ ਦੇ ਲੈ ਲੈ।
ਪੰਮੇ ਵਾਲੇ ਕਿੱਥੇ ਦੇਣੇ ਗਠੇ ਸਾਨੂੰ ਇੰਨੀ ਸਾਲੀ?
ਪੰਮੇ ਦਾ ਆਪਣੇ ਖੱਬਲ ਲੈ ਉਹਨੇ, ਉਹਦੇ ਆਂਦਾ।
ਜੇ ਤੈਨੂੰ ਦੇ ਤੇ ਸਾਲੇ ਪੰਗਾ ਹੋਰ, ਇਹਨੂੰ ਦੇ ਤਾਂ ਦਵਾ ਪਈ।
ਇਹਦਾ ਦਵਾ ਉਹ ਵੀਡੀਓ ਪਾ ਦਿਖਾਊਂਗਾ ਵੀ ਆਹ ਪੰਮੇ ਦੇ ਗਠੇ।
ਇਹਨੇ ਰੋਜ਼ ਮਾਰੇ ਕਰਨਾ ਮੇਰੇ ਜਾ ਕੇ।
ਬਰੀਕ ਹੋ ਗਏ ਜ਼ਿਆਦਾ, ਹੈਂ?
ਬਰੀਕ ਨਹੀਂ, ਖਰਾਬ ਹੋ ਗਏ।
ਹਾਂ।
ਜਿਹੜਾ ਝੋਟਾ ਤੂੰ ਲਿਆਇਆ ਤਾ ਪਿਆਜ਼ਾਂ ਦਾ ਰੋਪੜ ਸੁੱਕਿਆਂ ਦਾ, ਉਹ ਸਾਲਾ ਹੁਣ ਸਹੀ ਦੇਖ ਲੈ ਪੰਮੇ, ਇੱਕ ਗੱਠਾ ਨਹੀਂ ਖਰਾਬ ਹੋਇਆ।
ਫਰਕ ਹੁੰਦਾ ਕਈ ਵਾਰ।
ਇੱਕ ਨੇ ਕਹਿਣਾ ਵਿੱਕੀ ਨੂੰ ਕਹਿ ਚੱਕ ਕੇ ਰੱਖ ਲੈ, ਚੱਕ ਲਿਆਊ ਗੱਡੀ।
ਉਹ ਲਿਆਉਂਗਾ ਮੈਂ ਆਪੇ।
ਆਹੋ, ਲਿਆ ਆਇਆ ਸਾਲਾ, ਕਿਲੋ ਦੀ ਬਰਕਤ ਨਹੀਂ ਹੈਗੀ। ਨਾਲੇ ਉਹ ਭਰਿਆ ਪਿਆ ਸਾਲਾ ਰੈਕ ਜਿਹਾ ਵਧੀਆ ਲੱਗਦਾ। ਆਈ ਨਹੀਂ ਵੀ ਖਾਲੀ ਪਿਆ।
ਇੱਧਰ ਪਾ ਦੋ ਮਿੱਠੂ, ਇਹਦਾ ਤੇਰਾ ਇੱਧਰਲੀ ਭਗਰ ਚੂਹਾ ਦੇਖੋ ਕਿੰਨਾ ਕੁ ਇਹਦੇ ਚ। ਇੱਧਰ ਤਾਂ ਨਹੀਂ ਚੂਹਾ ਹੈਗਾ?
ਨਹੀਂ।
ਇੱਧਰ ਨਹੀਂ ਕਰ ਰੱਖੇ ਚੂਹੇ ਦੀ, ਦੱਸ ਦਿਓ, ਦਵਾਈ ਛੱਡ ਦੂੰਗਾ ਫਿਰ।
ਇਹ ਸਾਰਾ ਜੁੱਤਾ।
ਫੜ ਲਿਓ ਥੋੜਾ ਜਿਹਾ ਹੋਇਆ।
ਚੂਹਾ ਤਾਂ ਸਾਰੇ ਪਾਸੇ ਹੀ ਆ।
ਚਲੋ ਠੀਕ ਆ ਜੀ।
ਇੱਧਰ ਨਹੀਂ ਹੈਗਾ।
ਚਲੋ ਭਾਈ, ਨਿਬੜ ਗਿਆ ਕੰਮ, ਫਿਰ ਦੇਖਦੇ ਆ, ਹਨੇਰਾ ਹੋ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਗੰਨੇ ਦਾ ਕੱਦ ਤਾਂ ਪੂਰਾ ਹੈ ਨਾ, ਲੈ। ਆ ਹੁਣ ਲਾਸਟ ਘਾਣਾ ਸੁੱਟਤਾ।
ਤਾਂ ਇਹਨਾਂ ਸੂਝ ਪਰ ਉਤਰਨਾ। ਝੋਟਾ ਗੰਨਾ ਸੂਝ ਉਤਰਦਾ ਜਾ ਕੇ।
ਸਭ ਕੁਝ ਸੂਝ ਉਤਰਦਾ।
ਹਾਂ।
ਆ ਦੇਖ ਇੱਧਰ। ਥੋੜਾ ਪਾਲਾ।
ਉਹ ਇਹ ਬਹੁਤ ਸਾਲਾ ਹੋਇਆ ਇਹ।
ਸਾਲਾ ਮਕਰਾ।
ਬਹੁਤ, ਬਹੁਤ। ਹਾਂ, ਭਰੀ ਚੱਕੂਗਾ ਗੰਨੇ ਦੀ, ਉਹ ਬਹੁਤ ਵਜਨ ਹੈ, ਬਹੁਤ ਵਜਨ ਹੈ। ਵਜਨ ਸਾਲਾ 100 ਕੁਇੰਟਲ ਵੀ ਨਹੀਂ ਪੂਰਾ ਹੁੰਦਾ ਫਿਰ।
ਪਹਿਲੇ ਲੱਗ ਜਾਂਦਾ ਕੱਲ ਵੀ ਪਰਚੀ ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਤੈਨੂੰ ਦੱਸਣਾ ਤਾਂ ਹੈਗਾ ਇਹਦਾ।